ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਦੀਵਾਲੀ ਦਾ ਆਫਰ ਹੋਊਗਾ ਮੇਰੀਆਂ ਭੈਣਾਂ ਲਈ। ਮੇਰੀਆਂ ਭੈਣਾਂ ਜਲਦੀ ਜਲਦੀ ਇਹਨਾਂ ਦੇ ਵਿੱਚੋਂ ਸਕਰੀਨਸ਼ਾਟ ਸੂਟ ਲੈ ਕੇ ਬੁੱਕ ਕਰ ਲਿਓ ਜੀ। ਪਤਾ ਕੀ ਹੈ, ਜਦੋਂ ਤੁਸੀਂ 2 ਦਿਨ ਬਾਅਦ ਜਾਂ ਜਿਵੇਂ ਹੁਣ ਅੱਜ ਸ਼ਾਮ ਨੂੰ ਅਸੀਂ ਆਫਰ ਵਾਲੀ ਵੀਡੀਓ ਅਪਲੋਡ ਕਰ ਦਾਂਗੇ, ਜਿਹੜੀਆਂ ਮੇਰੀਆਂ ਭੈਣਾਂ ਨੇ ਪਸੰਦ ਕਰਨੇ ਹੁੰਦੇ ਨੇ, ਲੈਣੇ ਹੁੰਦੇ ਨੇ ਜੀ, ਉਹ ਤਾਂ ਜਲਦੀ ਜਲਦੀ ਇਹ ਸੂਟ ਪੇਮੈਂਟ ਕਰਕੇ ਆਪਣੇ ਬੁੱਕ ਕਰ ਲੈਂਦੀਆਂ ਨੇ। ਬਾਅਦ ਦੇ ਵਿੱਚ ਦੂਜੀਆਂ ਭੈਣਾਂ ਕਰੀ ਜਾਣਗੀਆਂ, ਹਾਏ ਤਾਂ ਅਸੀਂ ਲੈਣਾ ਤੀ, ਹਾਏ ਤਾਂ ਅਸੀਂ ਲੈਣਾ ਤੀ। ਪਲੀਜ਼ ਰਿਕਵੈਸਟ ਹੈ, ਤੁਸੀਂ ਜਲਦੀ ਜਲਦੀ ਮੋਰਚਾ ਮਾਰ ਲਿਆ ਕਰੋ ਸੂਟਾਂ ਤੇ। ਚਲੋ ਜੀ, ਆਪਾਂ ਅੱਜ ਦੀਵਾਲੀ ਦੇ ਆਫਰ ਹੈ ਤੁਹਾਨੂੰ ਬਹੁਤ ਸੋਹਣਾ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਿਓ। ਰੇਟ ਜਿਹੜੇ ਹੋਣਗੇ, ਹਰੇਕ ਸੂਟ ਦਾ ਤੁਹਾਨੂੰ 200 ਤੋਂ 250 ਰੁਪਏ ਲੈਸ ਮਿਲੂਗਾ। ਇਹਦੇ ਵਿੱਚ ਸਾਡਾ ਮਾਰਜਨ ਕੁਛ ਨਹੀਂ ਹੋਊਗਾ, ਬਸ ਸ਼ਿਪਿੰਗ ਦੇ ਪਾਰਸਲ, ਸ਼ਿਪਿੰਗ ਦਾ ਚਾਰਜਸ ਹੀ ਹੋਣਗੇ। ਇਹ ਦੀਵਾਲੀ ਤੇ ਆਪਣੇ ਕੋਲੇ ਸਿੰਗਲ ਸਿੰਗਲ ਜੇ ਸੂਟ ਨੇ ਜੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਪਸੰਦ ਹੈ ਤਾਂ ਤੁਸੀਂ ਜ਼ਰੂਰ ਆਫਰ ਦਾ ਲਾਹਾ ਲੈ ਸਕਦੇ ਹੋ। ਬਹੁਤ ਸੋਹਣੇ ਸੂਟ ਨੇ, ਫੈਬਰਿਕ ਸੇਮ ਹੁੰਦੇ ਆ। ਤੁਸੀਂ ਇਹ ਨਾ ਕਿਹਾ ਕਰੋ ਵੀ ਫੈਬਰਿਕ ਨਹੀਂ ਵਧੀਆ, ਜਿਹੜੀ ਇਹਨਾਂ ਨੇ ਆਫਰ 'ਚ ਰੱਖਤੀ। ਸੂਟ ਉਹਦੇ ਨਾਲ ਦੇ ਹੁੰਦੇ ਨੇ, ਇੱਕ ਇੱਕ ਦੋ ਦੋ ਹੁੰਦੇ ਨੇ ਜਿਹੜੇ ਕਲਰ, ਇਸ ਕਰਕੇ ਆਪਾਂ ਉਹਨਾਂ ਦਾ ਆਫਰ ਲਗਾ ਦਿੰਦੇ ਆ ਜੀ। ਚਲੋ ਜੀ, ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਿਓ। ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955। ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਸ਼ਾਮ ਨੂੰ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ, ਉਹਨੂੰ ਵੀ ਤੁਸੀਂ ਜ਼ਰੂਰ ਫੋਲੋ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਮੇਰੀਆਂ ਭੈਣਾਂ ਨੂੰ ਪਹਿਲਾਂ ਆਪਾਂ ਗਲਾਸ ਸਿਲਕ ਦੇ ਵਿੱਚ ਜਿਹੜੇ ਵੀ ਕਲਰ ਨੇ ਆਪਾਂ ਉਹ ਦਿਖਾ ਦਈਏ ਜਲਦੀ ਜਲਦੀ ਤੁਹਾਨੂੰ। ਲਓ ਜੀ, ਇੱਕ ਇਹ ਤੁਹਾਨੂੰ ਗਲਾਸ ਸਿਲਕ ਦਾ ਇਹ ਵਾਲਾ ਪਰਪਲ ਕਲਰ ਮਿਲੂਗਾ ਜੀ, ਸੌਫਟ ਵਾਲਾ ਇਹ ਹੈ ਨਾ। ਅਸੀਂ ਇਹਦੇ ਨਾਲ ਦੇ ਪਤਾ ਹੀ ਨਹੀਂ ਵੀ ਇਹਦੇ ਵਿੱਚ ਕਲਰ ਡਿਜ਼ਾਈਨ ਹੋਰ ਕਿੰਨੇ ਕੁ ਸੇਲ ਹੋ ਗਏ ਸਾਡੇ, ਹੈ ਨਾ। ਇਹ ਦੋ ਤਿੰਨ ਕੁ ਕਲਰ ਨੇ ਇਹਦੇ ਵਿੱਚ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਇਸ ਤਰ੍ਹਾਂ ਦੀ ਨਾਲ ਤੁਹਾਨੂੰ ਮੋਡਾਲ ਸਿਲਕ ਦੀ 2.5 ਮੀਟਰ ਦੀ ਸਲਵਾਰ ਮਿਲੂਗੀ ਜੀ, 3 ਮੀਟਰ ਇਹਦੇ ਵਿੱਚ ਨਹੀਂ ਮਿਲਣਾ ਤੁਹਾਨੂੰ। ਇਹ ਪਹਿਲਾ ਕਲਰ ਆਊਗਾ ਜੀ, ਸੇਮ ਦਿਖ ਰਿਹਾ ਵੀਡੀਓ ਦੇ ਵਿੱਚ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਿਓ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1550 ਰੁਪਏ ਵਿਦ ਸ਼ਿਪਿੰਗ ਦੇ ਨਾਲ। ਦੇਖੋ, ਤੁਸੀਂ ਇਹ ਨਾ ਕਿਹੋ ਵੀ ਇਹਦੇ ਨਾਲ ਦੇ ਗਲਾਸ ਸਿਲਕ ਦਾ ਕੋਈ 1200 ਦੇਈ ਜਾਂਦਾ, ਕੋਈ 1300। ਆਪਾਂ ਕਿਸੇ ਨਾਲ ਕੋਈ ਕੰਪੇਅਰ ਨਹੀਂ ਹੈਗੇ, ਹੈ ਨਾ। ਆਪਾਂ ਆਪਣੀ ਫੈਬਰਿਕ ਨੂੰ ਜ਼ਿੰਮੇਵਾਰੀ ਨਾਲ ਤੁਹਾਡੇ ਤੱਕ ਪਹੁੰਚਾਵਾਂਗੇ। ਜੇ ਕੱਪੜਾ ਮਾੜਾ ਨਿਕਲ ਗਿਆ ਜੀ ਤਾਂ ਅਸੀਂ ਬੈਠੇ ਹਾਂ, ਹੈ ਨਾ। ਉਹੀ ਬਰਬਰੀ ਵਾਲੀ ਗੱਲ ਫੇਰ ਆ ਜਾਂਦੀ ਹੈ ਜੀ, 1000, 1200, 1300 ਦਾ ਸੂਟ ਇਹ ਪਹੁੰਚਦਾ ਕਰ ਦਿੰਦੇ ਨੇ ਤੁਹਾਡੇ ਕੋਲ, ਜਦੋਂ ਸਿਲਾਈ ਕਰਦੇ ਹੋ ਨਾਲ ਦੀ ਨਾਲ ਫਟ ਜਾਂਦਾ। ਇਸ ਕਰਕੇ ਪਲੀਜ਼ ਰਿਕਵੈਸਟ ਹੈ, ਤੁਸੀਂ ਸਮਝਿਆ ਕਰੋ ਵੀ ਚੀਜ਼ ਵਧੀਆ ਤਾਂ ਉਹਦਾ ਰੇਟ ਵਧੀਆ ਹੋਊਗਾ। ਲਓ ਜੀ, ਪਹਿਲਾ ਕਲਰ ਇਹ ਆ ਗਿਆ ਗਲਾਸ ਸਿਲਕ ਦਾ, ਦੂਸਰਾ ਕਲਰ ਆਊਗਾ ਜੀ ਤੁਹਾਨੂੰ ਇਹ ਵਾਲਾ। ਲਓ ਜੀ, ਇਹ ਤਾਂ ਵੈਸੇ ਚਾਰ ਕਲਰ ਹੀ ਰਹਿ ਗਏ ਇਹਦੇ ਵਿੱਚ। ਇਹ ਬਹੁਤ ਸੋਹਣੇ ਨੇ, ਇਹਨਾਂ ਦਾ ਕੋਈ ਲੈਸ ਦਾ ਉਹ ਨਹੀਂ ਹੈਗਾ। ਚੱਲ ਅਸੀਂ ਆਖਿਆ ਵੀ ਹੁਣ ਚਾਰ ਪੰਜ ਕੁ ਕਲਰ ਨੇ, ਇਹਨਾਂ ਨੂੰ ਵੀ ਆਪਾਂ ਕਰ ਦਿੰਦੇ ਹਾਂ ਨਾਲ ਹੀ। ਲਓ ਜੀ, ਦੂਸਰਾ ਕਲਰ ਇਹ ਆ ਗਿਆ ਮੇਰੀਆਂ ਭੈਣਾਂ ਜੀ, ਸਰਦਾਰੀ ਸਿੰਪਲ ਸੂਟ ਨੇ, ਹਲਕੀ ਸ਼ਾਈਨਿੰਗ ਮਿਲੂਗੀ ਜੀ। ਤੁਸੀਂ ਕਿਵੇਂ ਵਿਆਹ ਪ੍ਰੋਗਰਾਮ ਦੇ ਵਿੱਚ, ਜਿਹੜੀਆਂ ਮੇਰੀਆਂ ਭੈਣਾਂ ਨਹੀਂ ਪਾਉਂਦੀਆਂ ਹਨਾ ਵੀ ਵਰਕ ਵਾਲੇ ਸੂਟ, ਉਹ ਪਾ ਸਕਦੇ ਨੇ। ਬਾਹਰਲਾ ਕਸਟਮਰ ਇਹਨਾਂ ਨੂੰ ਗੁਰਦੁਆਰਾ ਸਾਹਿਬ ਕਿਵੇਂ ਮਰਜ਼ੀ ਪਾ ਸਕਦਾ।
ਲਓ ਜੀ, ਦੋ ਕਲਰ ਆ ਗਏ, 1550 ਰੁਪਏ ਵਿਦ ਸ਼ਿਪਿੰਗ ਦੇ ਨਾਲ ਰੇਟ ਰਹੂਗਾ ਜੀ ਇਹਦਾ। ਅਗਲਾ ਕਲਰ ਆ ਗਿਆ ਜੀ ਇਹਦਾ ਗ੍ਰੇ। ਲਓ ਜੀ, ਇਹ ਤੁਹਾਨੂੰ ਬਰਬਰੀ ਦੇ ਵਿੱਚ ਵੀ ਮਿਲ ਜੂਗਾ ਪ੍ਰਿੰਟ। ਜੇ ਤੁਹਾਨੂੰ ਗਲਾਸ ਸਿਲਕ ਦੇ ਵਿੱਚ ਚਾਹੀਦਾ, ਤੁਹਾਨੂੰ ਗਲਾਸ ਸਿਲਕ ਦੇ ਵਿੱਚ ਵੀ ਮਿਲ ਜੂਗਾ। ਜਿਹੜੇ ਹੈਗੇ ਨੇ ਗਲਾਸ ਸਿਲਕ ਦੇ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪਾ ਦਿੱਤੇ ਨੇ। ਇਸ ਤੋਂ ਬਾਅਦ ਇਹ ਇੱਕੋ ਹੀ ਸਿੰਗਲ ਸਿੰਗਲ ਸੂਟ ਨੇ ਆਪਣੇ ਕੋਲੇ। ਲਓ ਜੀ, 1550 ਰੁਪਏ ਵਿਦ ਸ਼ਿਪਿੰਗ ਦੇ ਨਾਲ। ਅਗਲਾ ਕਲਰ ਆ ਗਿਆ ਜੀ ਇਹਦਾ ਚੌਥਾ, ਮਹਿੰਦੀ ਕਲਰ। ਇਹ ਪਰਪਲ ਦਾ ਡਿਜ਼ਾਈਨ ਹੈ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ। ਜੇ ਤੁਹਾਨੂੰ ਪਰਪਲ ਨਹੀਂ ਪਸੰਦ ਤਾਂ ਤੁਸੀਂ ਇਹ ਲੈ ਸਕਦੇ ਹੋ। ਬਸ ਇਹ ਲਾਸਟ ਆਫਰ ਹੈ ਜੀ, ਇਸ ਤੋਂ ਬਾਅਦ ਕੋਈ ਵੀ ਆਫਰ ਨਹੀਂ ਹੋਏਗਾ। ਹੁਣ ਤੁਹਾਨੂੰ ਪਤਾ ਕਰਵਾ ਚੌਥ ਵੀ ਲੰਘ ਗਿਆ, ਲਾਸਟ ਦੀਵਾਲੀ ਹੈ ਜੀ। ਲਓ ਜੀ ਮੇਰੇ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। 1550 ਰੁਪਏ ਸੂਟ ਉਹਨਾਂ ਲਈ ਰੱਖਿਆ ਜਾਊਗਾ ਜੀ ਜਿਹਦੀ ਪੇਮੈਂਟ ਆਊਗੀ। ਅਗਲਾ ਕਲਰ ਆ ਗਿਆ ਜੀ ਇਹਦਾ ਮਸਟਰਡ ਕਲਰ। ਦੇਖੋ ਕਿੰਨਾ ਪਿਆਰਾ ਕਲਰ ਹੈ। ਫੈਬਰਿਕ ਦੀ ਅਸੀਂ ਜ਼ਿੰਮੇਵਾਰੀ ਦਿੰਨੇ ਆ, ਕੋਈ ਵੀ ਇਹ ਹਾਰਡ ਨਹੀਂ ਹੈਗੀ, ਸੌਫਟ ਵਾਲੀ ਫੈਬਰਿਕ ਮਿਲੂਗੀ। ਲਓ ਜੀ, ਇਸ ਤੋਂ ਬਾਅਦ ਲਾਸਟ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ ਫਰੋਜੀ ਕਲਰ। 5 ਤੋਂ 6 ਕਲਰ ਨੇ ਬਸ। 1550 ਰੁਪਏ ਇੱਕ ਸੂਟ ਦਾ ਪ੍ਰਾਈਸ ਰਹੂਗਾ। ਜਲਦੀ ਜਲਦੀ ਮੇਰੀਆਂ ਭੈਣਾਂ ਸੂਟ ਬੁੱਕ ਕਰ ਲਓ। ਇਹ ਗਲਾਸ ਸਿਲਕ ਦੇ ਵਿੱਚ ਆ ਗਏ ਜੀ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਔਰਗੈਂਜਾ ਲਾਈਨਿੰਗ ਦੇ ਵਿੱਚ ਫੋਇਲ ਪੇਂਟ ਵਾਲੀ। ਲਓ ਜੀ, ਇਹ ਵੀ ਆਪਾਂ ਤੁਹਾਨੂੰ ਅੱਜ ਆਫਰ ਦੇ ਵਿੱਚ ਦੇਵਾਂਗੇ। ਦੇਖੋ, ਜੇ ਤੁਹਾਨੂੰ ਪਸੰਦ ਹੈ। ਇਹ ਪਹਿਲਾਂ ਆਪਾਂ ਨੇ 1400 ਦਾ ਸੂਟ ਸੇਲ ਕੀਤਾ ਜੀ, ਉਹਦੇ ਵਿੱਚ ਬਸ ਬਿਲਕੁਲ 200 ਰੁਪਏ ਆਪਦਾ ਮਾਰਜਨ ਸੀ। ਅੱਜ ਆਪਾਂ ਨੇ ਉਹ ਵੀ ਨਹੀਂ ਰੱਖਿਆ। ਲਓ ਜੀ, ਇਹ ਤੁਹਾਨੂੰ ਦੇ ਰਹੇ ਹਾਂ ਆਪਾਂ 1250 ਦਾ ਵਿਦ ਸ਼ਿਪਿੰਗ ਦੇ ਨਾਲ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਲਓ ਜੀ, 1250 ਦਾ ਵਿਦ ਸ਼ਿਪਿੰਗ ਦੇ ਨਾਲ। ਇਹ ਤੁਹਾਨੂੰ ਕਲਰ ਮਿਲ ਜਾਣਗੇ ਜੀ ਇਹਦੇ ਵਿੱਚ ਤਿੰਨ ਚਾਰ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ। ਪਹਿਲਾ ਕਲਰ ਆ ਗਿਆ ਜੀ, ਦੂਸਰਾ ਕਲਰ ਆ ਗਿਆ ਇਹਦਾ ਅਨੀਅਨ ਕਲਰ। ਹੁਣ ਮੇਰੀਆਂ ਭੈਣਾਂ ਸਕਰੀਨਸ਼ਾਟ ਲੈ ਲਿਓ ਜੀ, ਇਹ ਨਹੀਂ ਹੋਊਗਾ ਵੀ ਫਸਟ ਜਾਂ ਸੈਕਿੰਡ ਸੂਟ ਰੱਖ ਦਿਓ, ਸਾਨੂੰ ਇਦਾਂ ਨਹੀਂ ਪਤਾ ਲੱਗਦਾ। ਲਓ ਜੀ, 1250 ਵਿਦ ਸ਼ਿਪਿੰਗ ਦੇ ਨਾਲ। ਮੇਰੀਆਂ ਭੈਣਾਂ ਜਲਦੀ ਜਲਦੀ ਬੁੱਕ ਕਰ ਲਓ। ਤੀਜਾ ਕਲਰ ਆ ਗਿਆ ਜੀ ਇਹਦਾ ਇਹ ਵਾਲਾ। ਇਹਨਾਂ ਦੇ ਸੂਟ ਤੁਹਾਨੂੰ ਕੁਛ ਕੁ ਸੂਟ ਦੋ ਦੋ ਵੀ ਮਿਲ ਜਾਣਗੇ ਜੇ ਕਿਸੇ ਨੇ ਦੋ ਦੋ ਲੈਣੇ ਨੇ। ਲਓ ਜੀ, ਜਿਵੇਂ ਇਹ ਵਾਲੇ ਨੇ, ਇਹ ਦੋ ਦੋ ਸੂਟ ਨੇ, ਜੇ ਕਿਸੇ ਨੂੰ ਦੋ ਚਾਹੀਦੇ ਨੇ ਇੱਕੋ ਜਿਹੇ, 1250। ਇਹਨਾਂ ਦੀ ਫੈਬਰਿਕ ਰਹੇਗੀ ਜੀ ਔਰਗੈਂਜਾ ਲਾਈਨਿੰਗ। ਲਓ ਜੀ, ਦਿਖਾ ਦਈਏ ਆਪਾਂ ਤੁਹਾਨੂੰ ਜਿਹੜੀ ਲਾਈਨਾਂ ਵਾਲੀ ਔਰਗੈਂਜਾ ਹੁਣ ਵਰਕ ਹੋ ਰਿਹਾ ਉਹਦੇ ਉੱਪਰ। ਇਹਦੀ ਸਲਵਾਰ ਦੀ ਫੈਬਰਿਕ ਵੀ ਸੇਮ ਰਹੂਗੀ ਜੀ, ਸ਼ਰਟ ਦੀ ਫੈਬਰਿਕ ਵੀ ਸੇਮ ਰਹੂਗੀ ਜੀ। 1250 ਰੁਪਏ ਵਿਦ ਸ਼ਿਪਿੰਗ ਦੇ ਨਾਲ। ਇਹ ਵੀ ਤੁਹਾਨੂੰ ਦੋ ਮਿਲ ਜਾਣਗੇ ਜੀ। ਲਓ ਜੀ, ਦੇਖੋ ਜੀ, ਦੋ ਦੋ ਲੈਣੇ ਆ ਤੁਸੀਂ ਦੋ ਦੋ ਵੀ ਲੈ ਸਕਦੇ ਹੋ। ਮੇਰੇ ਕੋਲ ਕਾਫੀ ਕਸਟਮਰ ਹੈਗੇ ਨੇ, ਉਹ ਦੋਨੇ ਦੋਨੇ ਇੱਕੋ ਜਿਹੇ ਸੂਟ ਮੰਗਦੇ ਨੇ। ਸਿੰਗਲ ਸਿੰਗਲ ਲੈਣਾ ਜੀ, ਸਿੰਗਲ ਵੀ ਲੈ ਸਕਦੇ ਹੋ। ਅਗਲਾ ਆ ਗਿਆ ਇਹਦਾ ਪਿਸਤਾ ਕਲਰ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਇਹ ਵੀ ਜਿਹੜੇ ਦੋ ਦੋ ਮਿਲ ਜਾਣਗੇ, ਆਪਾਂ ਦੋ ਦੋ ਦਿਖਾ ਰਹੇ ਹਾਂ ਤੁਹਾਨੂੰ, ਇਹ ਵੀ ਤੁਹਾਨੂੰ ਦੋ ਮਿਲ ਜਾਣਗੇ ਜੀ। ਲਓ ਜੀ, 1250 ਇਹਨਾਂ ਦਾ ਰੇਟ। ਵੀਡੀਓ ਧਿਆਨ ਨਾਲ ਦੇਖ ਲਿਓ ਤੁਸੀਂ, ਬਾਅਦ ਦੇ ਵਿੱਚ ਸਾਤੋਂ ਰੇਟ ਪੁੱਛੀ ਜਾਂਦੇ ਹੋ ਜੀ, ਫਿਰ ਅਸੀਂ ਵੀ ਦਿਮਾਗ ਚੋਂ ਨਿਕਲ ਜਾਂਦੀ ਹੈ ਗੱਲ। ਲਓ ਜੀ, ਅਗਲਾ ਮਸਟਰਡ ਕਲਰ ਆ ਗਿਆ। ਦੇਖੋ, ਲਓ ਜੀ, ਇਹ ਵੀ ਮਸਟਰਡ ਕਲਰ ਹੈ, ਇਹ ਵੀ ਦੋ ਮਿਲ ਜਾਣਗੇ। ਅਗਲਾ ਆ ਗਿਆ ਜੀ ਲਾਈਟ ਪਰਪਲ, ਇਹ ਵੀ ਤੁਹਾਨੂੰ ਦੋ ਮਿਲ ਜਾਣਗੇ। 1250 ਵਿਦ ਸ਼ਿਪਿੰਗ ਦੇ ਨਾਲ। ਮੇਰੀਆਂ ਭੈਣਾਂ ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ। ਬਾਕੀ ਜੋ ਵੀ ਸੂਟ ਹੋਣਗੇ ਔਰਗੈਂਜਾ ਲਾਈਨਿੰਗ ਦੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਆਰਕੰਡੀ ਦੇ। ਇਹ ਮੇਰੇ ਵੀ ਬਣਿਆ ਹੋਇਆ ਸੂਟ ਦੇਖਿਆ ਉਹ ਮੇਰੇ ਵਾਲੇ ਸੂਟ ਦਾ ਹੈਗਾ ਕਰੀਮ ਕਲਰ। ਬਹੁਤ ਸੋਹਣੀ ਫੈਬਰਿਕ ਹੈ, ਮੈਂ ਖੁਦ ਪਾ ਰਹੀ ਹਾਂ, ਕੋਈ ਵੀ ਲੜਦੀ ਨਹੀਂ, ਕੋਈ ਆਕੜੀ ਨਹੀਂ ਹੈਗੀ। ਇੱਕ ਦੋ ਵਾਰ, ਇੱਕ ਵਾਰ ਆਪਾਂ ਸਟਿਚ ਕਰਨ ਤੋਂ ਪਹਿਲਾਂ ਧੋ ਲਓ ਜੀ, ਫਿਰ ਧੋ ਕੇ ਦੂਸਰੀ ਵਾਰ 'ਚ ਜਮਾ ਸੌਫਟ ਹੋ ਜਾਂਦੀ ਹੈ। ਇਹਦੇ ਨਾਲ ਇਸ ਤਰ੍ਹਾਂ ਦੀ ਬਲੈਕ ਕਲਰ ਦੀ ਸਲਵਾਰ ਰੱਖੀ ਹੈ ਜੀ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹਦਾ ਪ੍ਰਾਈਸ ਵੀ 1250 ਰਹੂਗਾ ਜੀ। ਲਓ ਜੀ, ਅਗਲਾ ਕਲਰ ਪੀਚ ਆ ਗਿਆ ਇਹਦਾ। ਇਹ ਪੀਚ ਵਾਲੇ ਡਿਜ਼ਾਈਨ ਤੁਹਾਨੂੰ ਦੋ ਮਿਲ ਜਾਣਗੇ, ਤਿੰਨ ਹੀ ਕਲਰ ਨੇ ਬਸ ਆਪਣੇ ਕੋਲ। ਲਓ ਜੀ, ਇਹ ਤਿੰਨ ਕਲਰ ਤੁਹਾਨੂੰ ਆਰਕੰਡੀ ਦੇ ਮਿਲਣਗੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। 1250 ਰੇਟ ਵਿਦ ਸ਼ਿਪਿੰਗ ਦੇ ਨਾਲ ਇਹਦਾ ਰਹੂਗਾ ਜੀ। ਅਗਲਾ ਆ ਗਿਆ ਜੀ ਇਹ ਜਾਰਜੱਟ ਦਾ, ਆਪਣੇ ਕੋਲ ਸਿੰਗਲ ਕਲਰ ਹੀ ਹੈ। ਜਲਦੀ ਜਲਦੀ ਮੇਰੀਆਂ ਭੈਣਾਂ ਮੈਸੇਜ ਕਰਕੇ ਸੂਟ ਬੁੱਕ ਕਰ ਲਓ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਮਾਊਸ ਮਿੱਠਾ ਮਾਊਸ ਜਿਹਾ ਕਲਰ ਹੈ ਇਹਦਾ, ਬਹੁਤ ਸੋਹਣਾ ਕਲਰ ਹੈ। ਦੇਖੋ ਸਕਿਨ ਜਿਹਾ ਕਲਰ ਹੈ ਇਹ, ਮਾਊਸ ਨਹੀਂ ਹੈਗਾ, ਮਿੱਠਾ ਸਕਿਨ ਜਿਹਾ ਕਲਰ ਹੈ। ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਇਹ ਉਤਰਦੀ ਨਹੀਂ ਹੈਗੀ ਜੀ, ਪੱਕੀ ਹੈ ਪੂਰੀ। ਮੈਂ ਨਹੁੰਆਂ ਨਾਲ ਵੀ ਖੁਰਚ ਖੁਰਚ ਕੇ ਦੇਖ ਲਈ। ਲਓ ਜੀ, ਬਹੁਤ ਸੋਹਣੀ। ਕੋਈ ਇਹ ਐ ਨਹੀਂ ਹੈਗਾ ਵੀ ਬੈਕ ਇੱਧਰ ਹੋਊਗੀ ਤਾਂ ਇਹਦੇ ਵੀ ਤੁਹਾਨੂੰ ਪੇਂਟ ਦੇ ਨਾਲ ਉੱਪਰ ਇਹਦੇ ਜਿਹੜੀ ਹੈਗੀ ਹੈ ਜੀ ਸਿੱਪੀ ਲੱਗੀ ਹੋਈ ਹੈ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਵੀ ਤੁਹਾਨੂੰ 1250 ਰੁਪਏ ਰਹੇਗਾ ਜੀ ਆਲ ਓਵਰ ਦਾ। ਅਗਲਾ ਸੂਟ ਆ ਗਿਆ ਜੀ ਜਾਰਜੱਟ ਦਾ। ਲਓ ਜੀ, ਇਹ ਵੀ ਜਾਰਜੱਟ ਦਾ, ਉਹ ਪਲੇਨ ਜਾਰਜੱਟ ਹੈ, ਇਹ ਵਾਲੀ ਉਹਦੇ ਵਿੱਚ ਲਾਈਨਾਂ ਵਾਲੀ ਹੈ, ਉਹ ਲਾਈਨਿੰਗ ਵਾਲੀ ਜਾਰਜੱਟ ਹੈ। ਦੇਖੋ ਇਸ ਤਰ੍ਹਾਂ ਦਾ ਇਹ ਕਲਰ ਰਹੂਗਾ ਜੀ, ਲਾਈਟ ਪਿਸਤਾ ਬਿਲਕੁਲ, ਇਹਦੇ ਵਿੱਚ ਇਸ ਤਰ੍ਹਾਂ ਦਾ ਪੱਤਾ ਡਿਜ਼ਾਈਨ ਬਣਿਆ ਹੋਇਆ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 900 ਰੁਪਏ ਵਿਦ ਸ਼ਿਪਿੰਗ ਦੇ ਨਾਲ। ਲਓ ਜੀ, ਇਹ ਹੋ ਗਏ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਮਸਲੀਨ ਦੇ। ਲਓ ਜੀ, ਇਹ ਵਾਲਾ ਹੋ ਗਿਆ, ਇਹਦੇ ਵਿੱਚ ਤੁਹਾਨੂੰ ਦੋ ਤੋਂ ਤਿੰਨ ਕਲਰ ਹੀ ਮਿਲਣਗੇ। ਇਹ ਸ਼ਰਟ ਸਲਵਾਰ ਰਹੇਗੀ ਜੀ, ਇਹ ਸ਼ਰਟ ਰਹੇਗੀ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ। ਇਹ ਸੂਟਾਂ ਦਾ ਪ੍ਰਾਈਸ ਵੀ 1250। ਇਹ ਮਸਲੀਨ ਉਹ ਨਹੀਂ ਹੋਏਗੀ ਜੀ ਜਿਹੜੀ ਆਕੜੀ ਹੋਈ ਹੈ ਜਾਂ ਜਿਹੜੀ 500 ਦਾ 700 ਦਾ ਸੂਟ ਆਉਂਦਾ। ਤੁਸੀਂ ਇੱਕ ਵਾਰ ਲੈ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗ ਜੂਗਾ। ਸ਼ਾਈਨਿੰਗ ਵਾਲੀ ਹੈ, ਕਿਵੇਂ ਮਰਜ਼ੀ ਤੁਸੀਂ ਇਹਨੂੰ ਹੁਣ ਮੂਹਰੇ ਜਿਵੇਂ ਸਰਦੀ ਦਾ ਮੌਸਮ ਆ ਰਿਹਾ, ਪ੍ਰੋਗਰਾਮ ਆ ਰਹੇ ਨੇ ਮਾਰਚ ਤੱਕ, ਕਿਵੇਂ ਮਰਜ਼ੀ ਪਾ ਸਕਦੇ ਹੋ। 1250 ਇਹਦਾ ਰੇਟ ਰਹੇਗਾ ਜੀ। ਲਓ ਜੀ, ਇਹ ਵੀ ਸਾਨੂੰ ਮਸਲੀਨ ਦਾ ਪ੍ਰਿੰਟ ਮਿਲੂਗਾ, ਕਲਰ ਡਿਜ਼ਾਈਨ ਇਸ ਤਰ੍ਹਾਂ ਦਾ ਆ ਗਿਆ ਜੀ। ਅਗਲਾ ਆ ਗਿਆ ਜੀ ਇਹਦਾ ਇਹ ਵਾਲਾ ਗ੍ਰੀਨ। ਇਹ ਸੂਟ ਨਾ ਸਾਡੇ ਕੋਲੋਂ ਪਿਛਲੇ ਸਾਲ ਇੰਨੇ ਸੇਲ ਹੋਏ ਨੇ, ਇਹ ਇੱਕੋ ਹੀ ਰਹਿ ਗਿਆ। ਉਦੋਂ 15-1500 ਦੇ ਸੂਟ ਵੀ ਇਹ ਸੇਲ ਹੋ ਗਏ। ਦੇਖੋ ਜੀ, ਸਿੰਗਲ ਸੂਟ ਹੈ ਇਹ, ਮਸਲੀਨ ਦੇ ਵਿੱਚ ਵਧੀਆ ਵਾਲੀ ਮਸਲੀਨ ਮਿਲੂਗੀ ਤੁਹਾਨੂੰ, ਪਤਾ ਵੀ ਨਹੀਂ ਲੱਗਦਾ ਵੀ ਇਹ ਮਸਲੀਨ ਹੈ। ਅਸੀਂ ਤਾਂ ਨਾਮ ਛੇਤੀ ਦੱਸਣ, ਸਾਡਾ ਨਾਮ ਸਹੀ ਦੱਸਣ ਦਾ ਫਾਇਦਾ ਹੈ ਨਾ, ਸਾਨੂੰ ਸਹੀ ਨਾਮ ਦੱਸਣ ਦਾ ਹੱਕ ਬਣਦਾ ਜੀ। ਬਾਕੀ ਦੇਖੋ ਤੁਸੀਂ, ਫੈਬਰਿਕ ਤੁਹਾਡੇ ਕੋਲੇ ਆਉਂਦੀ ਹੈ। ਜਿਹੜੀਆਂ ਮੇਰੀਆਂ ਭੈਣਾਂ ਬੁੱਕ ਕਰਦੀਆਂ ਨੇ ਸੂਟ, ਉਹਨਾਂ ਕੋਲੇ ਆਰਡਰ ਚਲੇ ਜਾਂਦੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ। ਲਾਸਟ ਮਸਲੀਨ ਦਾ ਚੌਥਾ ਕਲਰ ਆ ਗਿਆ ਜੀ ਇਹ ਵਾਲਾ। ਇਹਦੇ ਤੁਹਾਨੂੰ ਸਲਵਾਰ ਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਮਿਲੂਗੀ। ਲਓ ਜੀ, 1250 ਇਹ ਸੂਟ ਦਾ ਪ੍ਰਾਈਸ ਰਹੂਗਾ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਬਸ ਚਾਰ ਕਲਰ ਇਹਦੇ ਵਿੱਚ ਆ ਗਏ ਜੀ। ਇੱਕ ਆਪਣੇ ਕੋਲ ਇਹ ਕਲਰ ਹੈ ਮਹਿੰਦੀ ਦਾ, ਕਰਸ਼ ਚਨੂਨ ਦਾ, ਬਸ ਇਹ ਸਿੰਗਲ ਕਲਰ ਹੀ ਹੈ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਲਓ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1600 ਰੁਪਏ ਵਿਦ ਸ਼ਿਪਿੰਗ ਦੇ ਨਾਲ। ਲਓ ਜੀ, ਹੁਣ ਇਹ ਵੀ ਆਪਾਂ ਨੇ ਬਹੁਤ ਲੈਸ ਦੇ ਵਿੱਚ ਲਾਇਆ ਹੋਇਆ। ਦੇਖੋ, ਜੇ ਤੁਹਾਨੂੰ ਪਸੰਦ ਹੈ, ਮਹਿੰਦੀ ਕਲਰ ਹੈ, ਸਿੰਗਲ ਕਲਰ ਹੀ ਰਹਿ ਗਿਆ ਜੀ ਆਪਣੇ ਕੋਲ। ਲਓ ਜੀ, ਇੱਕ ਆ ਗਿਆ ਜੀ ਇਹਦੇ ਵਿੱਚ ਚਨੂਨ ਦੀ ਸ਼ਰਟ ਹੈ, ਸੌਰੀ, ਚਨੂਨ ਦਾ ਆਲ ਓਵਰ ਸੂਟ ਹੈ, ਮਿਰਰ ਵਰਕ ਹੋਇਆ ਹੋਇਆ ਇਹਦੇ ਉੱਪਰ। ਇਹਦੇ ਨਾਲ ਆਪਸ਼ਨ ਹੈਗੀ ਹੈ, ਜੇ ਤੁਸੀਂ ਮੈਚਿੰਗ ਲੈਣਾ ਮੈਚਿੰਗ ਵੀ ਕਰ ਸਕਦੇ ਹੋ, ਜੇ ਆਲ ਓਵਰ ਲੈਣਾ ਆਲ ਓਵਰ ਵੀ, ਸਰਦਈ ਸਲਵਾਰ ਵੀ ਰੱਖ ਸਕਦੇ ਹੋ ਜੀ ਇਹਦੇ ਨਾਲ, ਤੁਸੀਂ ਗ੍ਰੀਨ ਵੀ ਰੱਖ ਸਕਦੇ ਹੋ। ਤੇ ਆਹ ਥੋੜ੍ਹਾ ਜਿਹਾ ਕਲਰ ਲਾਈਟ ਹੈ, ਇਹ ਚੱਲਣਾ ਨਹੀਂ ਹੈਗਾ। ਸਰਦਈ ਤੇ ਗ੍ਰੀਨ ਤੁਸੀਂ ਰੱਖ ਸਕਦੇ ਹੋ। ਵਧੀਆ ਵਾਲੀ ਤੁਹਾਨੂੰ ਇਹ ਚਨੂਨ ਦੀ, ਪਿਓਰ ਚਨੂਨ ਦੀ ਸ਼ਰਟ ਮਿਲੂਗੀ, ਪਿਓਰ ਚਨੂਨ ਦਾ ਸੂਟ ਮਿਲੂਗਾ ਜੀ, 5 ਮੀਟਰ ਆਲ ਓਵਰ। ਲਓ ਜੀ, ਜੇ ਤੁਹਾਨੂੰ ਪਸੰਦ ਆ ਲੈ ਸਕਦੇ ਹੋ। ਇਹਦਾ ਵੀ ਤੁਹਾਨੂੰ 1600 ਰੁਪਏ ਪਏਗਾ ਜੀ ਆਲ ਓਵਰ ਦਾ। ਜੇ ਤੁਸੀਂ ਮੈਚਿੰਗ ਕੱਲੀ ਸ਼ਰਟ ਲੈਣੀ ਚਾਹੁੰਦੇ ਹੋ ਤਾਂ 800 ਦੀ ਪੈ ਜਾਏਗੀ। ਜੇ ਤੁਸੀਂ ਇਹਦੇ ਨਾਲ ਕਰੇਪ ਦੀ ਸਲਵਾਰ ਲਗਾਓਗੇ ਜੀ ਤਾਂ ਤੁਹਾਨੂੰ ਪਊਗਾ ਜੀ ਇਹ 1450 ਦਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਅਗਲੇ ਸੂਟ ਆ ਗਏ ਜੀ ਜਾਰਜੱਟ ਦੇ। ਇਹਦੇ ਵਿੱਚ ਆਪਣੇ ਕੋਲੇ ਤਿੰਨ ਹੀ ਕਲਰ ਨੇ ਬਸ, ਬਲੈਕ ਤੇ ਲਓ ਜੀ, ਇਹ ਵਾਲਾ ਬਲੈਕ ਸ਼ਰਟ ਆ ਗਈ ਜੀ ਇਹਦੇ ਨਾਲ। ਇਹ ਬਹੁਤ ਸੋਹਣਾ ਡਿਜ਼ਾਈਨ ਚੱਲਿਆ ਹੋਇਆ। ਇਹਦੇ ਵਿੱਚ 8-9 ਕਲਰ ਸੀਗੇ, ਸਾਰੇ ਆਪਣੇ ਕੋਲੇ ਸੇਲ ਹੋ ਗਏ, ਇਹ ਤਿੰਨ ਕਲਰ ਹੀ ਰਹਿ ਗਏ। ਲਓ ਜੀ, ਇਹ ਵਾਲਾ ਡਿਜ਼ਾਈਨ ਆਊਗਾ ਜੀ। ਚਾਹੇ ਤੁਸੀਂ ਇਹਦਾ ਸਲਵਾਰ ਬਣਾਓ, ਪਲਾਜੋ ਬਣਾਓ, ਸ਼ਰਾਰਾ ਬਣਾਓ, ਕਿੱਦਾਂ ਮਰਜ਼ੀ ਬਣਾ ਸਕਦੇ ਹੋ ਉਹਨੂੰ ਤੁਸੀਂ। ਸਟ੍ਰੇਟ ਸਲਵਾਰ ਵੀ ਬਣ ਜੂਗੀ ਜੀ ਇਹਦੀ, ਗੋਡੇ ਵਾਲੀ ਸਲਵਾਰ ਵੀ ਬਣ ਜੂਗੀ, ਕਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ। 2.5 ਦੇ 2.5 ਮੀਟਰ ਦੇ ਪੰਨੇ ਤੇ ਤੁਹਾਨੂੰ ਇਹ ਡਿਜ਼ਾਈਨ ਮਿਲੂਗਾ। ਇਹਦਾ ਦੁਪੱਟਾ ਰਹੂਗਾ ਜੀ ਪ੍ਰਿੰਟਡ। ਮੈਂ ਤੁਹਾਨੂੰ ਇਹਦਾ ਦੁਪੱਟਾ ਦੂਸਰਾ ਖੁੱਲ੍ਹਾ ਹੋਊਗਾ ਇੱਕ, ਹਾਂ ਨਹੀਂ, ਦੁਪੱਟਾ ਇਹੀ ਖੋਲ੍ਹਣਾ ਪਊਗਾ। ਲਓ ਜੀ, ਮੈਂ ਤੁਹਾਨੂੰ ਇਹਦੀ ਬਣੇ ਹੋਏ ਦੀ ਲੁੱਕ ਦਿਖਾ ਦਿੰਦੀ ਹਾਂ ਫੋਟੋ ਤੇ ਵੀ ਕਿਵੇਂ ਲੱਗਦਾ। ਦੁਪੱਟਾ ਵੀ ਤੁਹਾਨੂੰ ਪ੍ਰਿੰਟਡ ਮਿਲੂਗਾ ਜੀ, ਸਾਰੀ ਲੇਸ ਵਗੈਰਾ ਲੱਗੀ ਹੋਈ ਹੈ। ਤੇ ਦੇਖੋ ਜੀ, ਇਸ ਤਰ੍ਹਾਂ ਦਾ ਬਲੈਕ ਤੁਹਾਨੂੰ ਇਹਦਾ ਇਹ ਵਾਲਾ ਸੈਂਟਰ ਆ ਗਿਆ ਜੀ। ਇਸ ਤਰ੍ਹਾਂ ਦੁਪੱਟੇ ਦੇ ਲੜਾਂ ਤੇ ਇਹ ਵਾਲੀ ਡਿਜ਼ਾਈਨਿੰਗ ਆ ਗਈ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ ਜੀ। ਇਹਦਾ ਵਿਦ ਦੁਪੱਟਾ ਤੁਹਾਨੂੰ ਪਊਗਾ ਜੀ 1800 ਦਾ। ਜਾਰਜੱਟ ਹੈ ਜਿਹੜੀ, ਇਹ ਤੁਹਾਨੂੰ ਦਾਣੇਦਾਰ ਵਧੀਆ ਪਿਓਰ ਵਾਲੀ ਮਿਲੂਗੀ। ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ ਜੀ, ਆਪਾਂ ਫੈਬਰਿਕ ਮਾੜੀ ਨਹੀਂ ਦੇਵਾਂਗੇ ਤੁਹਾਨੂੰ, 100-200 ਰੁਪਇਆ ਵੱਧ ਲੱਗ ਜੇ ਕੋਈ ਚੱਕਰ ਨਹੀਂ ਜੀ। ਹੁਣ ਦੇਖੋ, ਇਹ ਸੂਟ ਦੇ ਸਾਰੇ ਤੇ ਲਾਈਨਿੰਗ ਲੱਗੂਗੀ, ਹੈ ਨਾ। ਤੁਹਾਡੇ ਸਿਲਾਈ ਗਲ ਪੈ ਗਈ, ਮਾੜਾ ਕੱਪੜਾ ਦੇ ਕੇ ਕੀ ਫਾਇਦਾ ਫਿਰ? ਤੁਸੀਂ ਹੈ ਨਾ ਚਾਰ ਨੂੰ ਹੋਰ ਦੱਸੋਗੇ, ਸਾਡਾ ਕਸਟਮਰ ਖਰਾਬ ਹੁੰਦਾ। ਲਓ ਜੀ, ਇਹਦਾ ਆਪਾਂ ਤੁਹਾਨੂੰ ਬਣਿਆ ਹੋਇਆ ਸੂਟ ਦਿਖਾ ਦਈਏ ਕਿੱਦਾਂ ਲੱਗੂਗਾ। ਇਹ ਹੈਗਾ ਜੀ ਮਸਟਰਡ ਕਲਰ। ਲਓ ਜੀ, ਐਦਾਂ ਦਾ ਇਹ ਸੂਟ ਆ ਜਿਹੜਾ ਸਟਿਚ ਹੋ ਕੇ ਲੱਗੇਗਾ। ਇਹਦਾ ਮਸਟਰਡ ਕਲਰ ਹੈ ਜੀ, ਸੇਮ ਕਲਰ ਹੈ ਇਹ ਵਾਲਾ ਜਿਹੜਾ ਤੁਹਾਨੂੰ ਮੈਂ ਦੱਸਿਆ, ਦਿਖਾਇਆ। ਲਓ ਜੀ, ਇੱਕ ਵਾਰ ਆਪਾਂ ਫੋਟੋ ਦੇ ਵਿੱਚ ਲਿਫਾਫੇ ਦੇ ਵਿੱਚੋਂ ਕੱਢ ਦਈਏ। ਦੇਖੋ, ਪ੍ਰੋਪਰ ਕਲਰ ਇਹ ਹੈ, ਬਹੁਤ ਸੋਹਣਾ ਕਲਰ ਹੈ ਇਸ ਤਰ੍ਹਾਂ ਦਾ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ। 1800 ਰੁਪਏ ਵਿਦ ਸ਼ਿਪਿੰਗ ਦੇ ਨਾਲ ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ ਵਿਦ ਦੁਪੱਟਾ।
ਗਰਲਸ ਲੁੱਕ ਨੇ ਬਹੁਤ ਜ਼ਿਆਦਾ ਇਹਨੂੰ ਹਨਾ ਉਹ ਦਿੱਤਾ ਹੈ। ਅਗਲਾ ਹੈਗਾ ਜੀ ਇਹਦਾ ਰੈੱਡ ਕਲਰ। ਲਓ ਜੀ, ਇਹਦੀ ਸਲਵਾਰ ਰਹੂਗੀ ਜੀ, ਇਹਦਾ ਦੁਪੱਟਾ ਰਹੂਗਾ। ਲਓ ਜੀ, ਤਿੰਨ ਕਲਰ ਨੇ ਇਹਦੇ ਵਿੱਚ। ਮੇਰੀਆਂ ਭੈਣਾਂ ਜਲਦੀ ਜਲਦੀ ਇਹ ਵੀ ਤੁਸੀਂ ਸੂਟ ਬੁੱਕ ਕਰ ਲਓ। ਇੱਕ ਆਪਾਂ ਆਫਰ ਦੇ ਵਿੱਚ ਇਹ ਵਾਲੇ ਸੂਟ ਰੱਖੇ ਨੇ ਜੀ, ਜੋਹਾ ਸਿਲਕ ਤੇ ਬਣੇ ਹੋਏ ਨੇ। ਮੇਰੀਆਂ ਭੈਣਾਂ ਨੇ ਪਹਿਲਾਂ ਦੇਖ ਚੁੱਕੇ ਹੋ ਤੁਸੀਂ ਵੀਡੀਓ ਦੇ ਵਿੱਚ। ਇਹਦੇ ਇਸ ਤਰ੍ਹਾਂ ਜਿਹੜਾ ਹੈਗਾ ਘੇਰ ਤੇ ਕੰਮ ਬਣਿਆ ਹੋਇਆ, ਦੇਖੋ ਜਰੀ ਦੇ ਨਾਲ ਬਹੁਤ ਸੋਹਣਾ ਕੰਮ ਹੋਇਆ ਹੋਇਆ ਜੀ। ਮੋਰ ਪੰਖੀ ਜਿਹਾ ਕਲਰ ਆ, ਕਲਰ ਸੇਮ ਦਿਖ ਰਿਹਾ ਤੁਹਾਨੂੰ ਵੀਡੀਓ ਦੇ ਵਿੱਚ। ਜੇ ਤੁਹਾਨੂੰ ਇਹ ਚਾਹੀਦਾ ਜੀ ਤਾਂ ਤੁਸੀਂ ਇਹ ਵੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹਦਾ ਦੂਸਰਾ ਕਲਰ ਆਊਗਾ ਜੀ, ਸੇਮ ਡਿਜ਼ਾਈਨ ਹੈ, ਪਰਪਲ ਕਲਰ। ਲਓ ਜੀ, ਇਹ ਦੋਨੋਂ ਇਸ ਤਰ੍ਹਾਂ ਦੇ ਡਿਜ਼ਾਈਨ ਵਾਲੇ ਹੋ ਗਏ ਜੀ। ਦੂਸਰੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਆ ਗਿਆ ਜੀ ਗੋਲਡਨ, ਇਹ ਤੇ ਘੇਰ ਦਾ ਕੰਮ ਹੋਊਗਾ ਇਹ ਵੀ ਦੇਖੋ। ਲਓ ਜੀ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹਦਾ ਬਾਂਹ ਤੇ ਘੇਰ ਦਾ ਕੰਮ ਹੋਊਗਾ। ਇਹ ਗੋਲਡਨ ਸਕਿਨ ਕਲਰ ਆ ਗਿਆ ਜੀ, ਇਹਦਾ ਆ ਗਿਆ ਜੀ ਮਹਿੰਦੀ ਕਲਰ, ਇਹਦਾ ਆ ਗਿਆ ਜੀ ਇਸ ਤਰ੍ਹਾਂ ਦਾ ਬਹੁਤ ਸੋਹਣਾ ਮਿੱਠਾ ਮਿੱਠਾ ਫਰੋਜੀ ਜਿਹਾ ਕਲਰ ਹੈ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਇਹ ਸੂਟ ਵੀ ਤੁਹਾਨੂੰ ਪਊਗਾ ਜੀ ਵਿਦ ਸ਼ਿਪਿੰਗ 1380 ਰੁਪਏ ਦਾ। ਦੇਖੋ ਜੀ, ਪਹਿਲਾਂ 1500 ਰੇਟ ਪਾਇਆ ਤੀ ਆਪਾਂ ਨੇ, ਇਹਦੇ ਵੀ 120 ਰੁਪਏ ਲੈਸ ਕਰਤੇ। ਲਓ ਜੀ, 1380 ਰੁਪਏ ਦੇ ਵਿੱਚ ਤੁਹਾਨੂੰ ਸੂਟ ਆ ਜਿਹੜਾ ਤੁਹਾਡੇ ਘਰ ਤੱਕ ਪਹੁੰਚੂਗਾ ਜੀ। ਇਹ ਨਹੀਂ ਹੈਗਾ ਵੀ ਸ਼ਿਪਿੰਗ ਦੇ ਅਲੱਗ ਤੋਂ ਹੋਣਗੇ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ। ਬਹੁਤ ਜ਼ਿਆਦਾ ਸੂਟ ਦਿਖਾ ਦਿੱਤੇ। ਮੇਰੀਆਂ ਭੈਣਾਂ ਜਲਦੀ ਜਲਦੀ ਆਫਰ ਦਾ ਲਾਹਾ ਲੈ ਕੇ ਜਿਹੜੇ ਆਪਣੇ ਸੂਟ ਨੇ ਬੁੱਕ ਕਰ ਲਓ। ਮਿਲਦੇ ਹਾਂ ਕੱਲ੍ਹ ਨੂੰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।